ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਨਵੀਂ ਵੀਡੀਓ 'ਚ। ਤੇ ਅੱਜ ਜਿਹੜੀ ਗੱਲਬਾਤ ਹੋਊਗੀ ਮੇਰੇ ਵੱਲੋਂ, ਉਹ ਰਿਸ਼ਤਿਆਂ ਨੂੰ ਲੈ ਕੇ ਫੇਰ ਹੋਊ। ਪ੍ਰੇਰਨਾ ਦੇਣੀ ਆ ਤੁਹਾਨੂੰ ਇੱਕ। ਕੁਝ ਰਿਸ਼ਤੇ ਆਪਾਂ ਨੂੰ ਬਹੁਤ ਦੁੱਖ ਦਿੰਦੇ ਆ ਤੇ ਅਸੀਂ ਇਹੋ ਜਿਹੇ ਕਮਲੇ ਆ, ਅਸੀਂ ਉਹ ਰਿਸ਼ਤਿਆਂ ਨੂੰ ਫੇਰ ਵੀ ਜ਼ਿੰਦਗੀ 'ਚ ਰੱਖਦੇ ਆ। ਕੁਝ ਰਿਸ਼ਤੇ ਮਜਬੂਰੀ ਵਸ ਆਪਾਂ ਨੂੰ ਜ਼ਿੰਦਗੀ 'ਚ ਰੱਖਣੇ ਪੈਂਦੇ ਆ, ਕੁਝ ਰਿਸ਼ਤਿਆਂ ਨੂੰ ਅਸੀਂ ਛੱਡ ਸਕਦੇ ਆ। ਉਹ ਸਿਆਪੇ ਅਸੀਂ ਆਪ ਸਹੇੜੇ ਹੁੰਦੇ ਆ, ਉਹਨਾਂ ਨੂੰ ਤਾਂ ਛੱਡੋ, ਉਹਨਾਂ ਬਾਰੇ ਗੱਲ ਕਰਾਂਗੇ। ਕੁਝ ਇਹੋ ਜਿਹੇ ਜਿਹੜੇ ਲੋਕ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਤੁਹਾਡੀ ਜ਼ਿੰਦਗੀ 'ਚ ਨਹੀਂ ਹੁੰਦੇ, ਉਹ ਤੁਹਾਨੂੰ ਦੁੱਖ ਦੇ ਜਾਂਦੇ ਆ ਕੇ, ਉਹਨਾਂ ਤੋਂ ਬਚਣ ਦੀ ਲੋੜ ਆ। ਸੋ ਇਹੋ ਜਿਹੇ ਚਾਰ ਲੋਕ ਕਿਹੜੇ ਹੋ ਸਕਦੇ ਆ, ਅੱਗੇ ਗੱਲ ਕਰਦੇ ਆ। ਪਹਿਲੇ ਲੋਕ ਤੁਹਾਨੂੰ ਹਮੇਸ਼ਾ ਮਾੜਾ ਫੀਲ ਕਰਾਉਂਦੇ ਆ, ਤੁਹਾਡੇ 'ਚ ਇੱਕ ਕੰਪਲੈਕਸ ਪੈਦਾ ਕਰਦੇ ਆ, ਤੁਹਾਨੂੰ ਗਿਲਟ ਵਾਲੀ ਫੀਲਿੰਗ ਜਿਹੜੀ ਉਹ ਹਮੇਸ਼ਾ ਦਵਾਉਂਦੇ ਨੇ, ਤੁਹਾਡੇ 'ਚ ਆ ਕੇ ਨੁਕਸ ਕੱਢੀ ਜਾਂਦੇ ਨੇ। ਮਤਲਬ ਤੁਹਾਡੀ ਉਹਨਾਂ ਨੇ ਕਦੇ ਤਾਰੀਫ ਨਹੀਂ ਕਰਨੀ, ਕੋਈ ਨਾ ਕੋਈ ਹਮੇਸ਼ਾ ਤੁਹਾਡੇ 'ਚ ਫਾਲਟ ਕੱਢਣਾ ਕਿ ਤੁਹਾਡਾ ਹੌਸਲਾ ਉਹਨਾਂ ਨੇ ਢਾਉਣ ਦੀ ਕੋਸ਼ਿਸ਼ ਹਮੇਸ਼ਾ ਕਰਨੀ ਆ। ਤੇ ਤੁਸੀਂ ਸੋਚਣ ਲੱਗ ਜਾਂਦੇ ਹੋ ਵੀ ਸ਼ਾਇਦ ਇਹ ਸਹੀ ਕਹਿ ਰਿਹਾ ਵੀ ਮੈਂ ਇੱਦਾਂ ਦੀ ਹਾਂ। ਕੋਈ ਆ ਕੇ ਤੁਹਾਡੇ ਬਹਿਣ ਦੇ ਢੰਗ 'ਤੇ ਟਿੱਪਣੀ ਕਰ ਸਕਦਾ, ਕੋਈ ਤੁਸੀਂ ਚੱਲ ਚੱਲਦੇ ਕਿੱਦਾਂ ਹੋ ਜੀ ਇਹ 'ਤੇ ਟਿੱਪਣੀ ਕਰ ਸਕਦਾ, ਤੁਸੀਂ ਕੱਪੜੇ ਕਿੱਦਾਂ ਦੇ ਪਾਉਂਦੇ ਹੋ, ਜਾਂ ਹੁਣ ਸਾਨੂੰ ਕੋਈ ਕਹਿ ਸਕਦਾ ਪੱਗ ਕਿੱਦਾਂ ਦੀ ਬੰਨ੍ਹਦਾ ਯਾਰ, ਤੂੰ ਬੋਲਦਾ ਕਿੱਦਾਂ ਵਾ, ਤੇਰੇ ਤੇਰਾ ਬੋਲਣ ਦਾ ਢੰਗ ਬਿਲਕੁਲ ਨਹੀਂ ਸਹੀ। ਕਿਸੇ ਦੀ ਪਰਵਾਹ ਤੁਹਾਨੂੰ ਕਰਨ ਦੀ ਲੋੜ ਨਹੀਂ, ਹਰ ਇੱਕ ਦਾ ਆਪਣਾ ਆਪਣਾ ਅੰਦਾਜ਼ ਆ ਚੱਲਣ ਦਾ, ਬੋਲਣ ਦਾ, ਤੁਰਨ ਦਾ, ਬਹਿਣ ਦਾ। ਸੋ ਕੋਈ ਆ ਕੇ ਤੁਹਾਡਾ ਹੌਸਲਾ ਕਿਵੇਂ ਢਾਲੂਗਾ, ਇਸ ਗੱਲ ਦਾ ਜ਼ਰੂਰ ਖਿਆਲ ਰੱਖੋ। ਹਾਂ, ਇੱਕ ਵਾਰੀ ਕੋਈ ਬੰਦਾ ਆ ਕੇ ਕਹਿ ਦੇਵੇ, ਤੁਸੀਂ ਉਹਨੂੰ ਟੋਕਿਆ, ਉਹ ਹਟ ਗਿਆ ਤਾਂ ਵੈਲ ਐਂਡ ਗੁੱਡ ਆ, ਵਧੀਆ ਗੱਲ ਆ। ਕੋਈ ਬੰਦਾ ਨਹੀਂ ਹਟਦਾ, ਬਾਰ-ਬਾਰ ਇਹ ਚੀਜ਼ ਰਿਪੀਟ ਕਰਦਾ, ਤੁਹਾਡੇ ਅੰਦਰ ਇਹ ਹੀਨ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਤੁਹਾਡੀ ਕਿਸੇ ਵੀ ਗੱਲ ਨੂੰ ਲੈ ਕੇ। ਇਹ ਮੈਂ ਥੋੜ੍ਹੀਆਂ ਜਿਹੀਆਂ ਉਦਾਹਰਨਾਂ ਦਿੱਤੀਆਂ, ਹੋਰ ਬਹੁਤ ਸਾਰੇ ਜਿਹੜੇ ਹੋਰ ਉਦਾਹਰਨਾਂ ਵੀ ਦਿੱਤੀਆਂ ਜਾ ਸਕਦੀਆਂ ਇਹਨੂੰ ਲੈ ਕੇ। ਸੋ ਇਹੋ ਜਿਹੇ ਬੰਦਿਆਂ ਤੋਂ ਬਚਣ ਦੀ ਲੋੜ ਆ, ਤੁਹਾਡੇ ਲਈ ਖਤਰਨਾਕ ਹੋ ਸਕਦੇ ਆ। ਦੂਜੇ ਉਹ ਲੋਕ ਜਿਹੜੇ ਆਪਣੀ ਗਲਤੀ ਨਹੀਂ ਕਦੇ ਮੰਨਦੇ, ਉਹ ਆਪਣੀਆਂ ਗਲਤੀਆਂ ਤੁਹਾਡੇ 'ਤੇ ਮੜ੍ਹਨ ਦੀ ਕੋਸ਼ਿਸ਼ ਕਰਦੇ ਨੇ। ਹੁੰਦੇ ਆ ਨਾ ਇਹੋ ਜਿਹੇ ਲੋਕ ਵੀ ਹੁੰਦੇ ਆ, ਤੁਹਾਡੇ ਫਰੈਂਡ ਸਰਕਲ ਦੇ ਵਿੱਚ ਹੀ ਹੋਣਗੇ ਕਿ ਗਲਤੀ ਆਪ ਕੀਤੀ ਆ, ਉਹਦੇ ਚੋਂ ਕਿਤੇ ਨਾ ਕਿਤੇ ਘੁਮਾ ਕੇ ਤੁਹਾਨੂੰ ਦੋਸ਼ ਦੇ ਦੇਣਾ ਵੀ ਇਹਦੇ ਪਿੱਛੇ ਵੀ ਤੂੰ ਹੀ ਜ਼ਿੰਮੇਵਾਰ ਆ। ਉਹ ਤੁਹਾਨੂੰ ਜ਼ਿੰਮੇਵਾਰ ਬਣਾ ਸਕਦੇ ਆ ਹਰ ਗੱਲ ਲਈ, ਉਹ ਆਪ ਕੋਈ ਜ਼ਿੰਮੇਵਾਰੀ ਚੱਕਣ ਦੇ ਲਈ ਤਿਆਰ ਨਹੀਂ ਹੁੰਦੇ। ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਉਹ ਪਰਫੈਕਟ ਨੇ, ਕੋਈ ਗਲਤੀ ਉਹ ਹੁਣ ਕਹਿੰਦੇ ਆ ਵੀ ਇਨਸਾਨ ਗਲਤੀਆਂ ਦਾ ਪੁਤਲਾ ਵਾ, ਗਲਤੀ ਤਾਂ ਇਨਸਾਨ ਤੋਂ ਹੀ ਹੁੰਦੀ ਆ ਤੇ ਬੰਦਾ ਤਾਂ ਉਹ ਆ ਵੀ ਜਿਹੜਾ ਗਲਤੀ ਮੰਨ ਲਵੇ। ਹੈਗੇ ਆ ਮੇਰੀ ਜ਼ਿੰਦਗੀ 'ਚ ਵੀ ਹੈਗੇ ਆ ਇਹੋ ਜਿਹੇ ਕਈ ਲੋਕ, ਹੁਣ ਹੈਗੇ ਵੀ ਉਹ ਫਰੈਂਡ ਸਰਕਲ ਦੇ ਵਿੱਚ ਹੀ ਆ ਕਈ। ਕਈ ਵਾਰੀ ਕੌੜਾ ਘੁੱਟ ਭਰ ਲਈਦਾ, ਕਈ ਵਾਰੀ ਗੁੱਸਾ ਵੀ ਲੱਗ ਜਾਂਦਾ, ਕਈ ਵਾਰ ਇਗਨੋਰ ਕਰ ਲਈਦਾ ਵੀ ਚਲੋ ਕੋਈ ਗੱਲ ਨਹੀਂ, ਪਰ ਕਿਤੇ ਨਾ ਕਿਤੇ ਇਹ ਵੀ ਤੁਹਾਡੀ ਸ਼ਾਂਤੀ ਦਾ ਭੰਗ ਕਰ ਦਿੰਦੇ ਨੇ ਆ ਕੇ ਵੀ ਯਾਰ ਮੇਰਾ ਕੋਈ ਕਸੂਰ ਨਹੀਂ, ਹਰ ਗੱਲ ਮੇਰੇ 'ਤੇ ਸੁੱਟ ਦਿੰਦਾ। ਇਹਨੂੰ ਉਦਾਹਰਨਾਂ ਕਈ ਦਿੱਤੀਆਂ ਜਾ ਸਕਦੀਆਂ, ਤੁਸੀਂ ਮੇਰੀਆਂ ਗੱਲਾਂ ਤੋਂ ਅੰਦਾਜ਼ਾ ਲਗਾ ਲਓਗੇ ਜਿਨ੍ਹਾਂ ਨਾਲ ਇਹੋ ਜਿਹਾ ਕੁਝ ਹੋਇਆ ਹੋਊਗਾ ਵੀ ਹਾਂ ਤੁਹਾਡੀ ਜ਼ਿੰਦਗੀ 'ਚ ਉਹ ਕੌਣ ਆ। ਜੇ ਛੱਡਣਾ ਨਹੀਂ ਤਾਂ ਘੱਟੋ ਘੱਟ ਉਹ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖੋ, ਉਹ ਵੀ ਤੁਹਾਡਾ ਜਿਹੜਾ ਇੱਕ ਸ਼ਾਂਤ ਜੀਵਨ ਆ ਉਹ ਖਰਾਬ ਕਰ ਸਕਦੇ ਆ। ਤੀਜੇ ਉਹ ਬੰਦੇ ਨੇ ਜੀ ਜਿਹੜੇ ਆਪਣੀ ਗੱਲ ਮਨਵਾਉਂਦੇ ਨੇ ਹਮੇਸ਼ਾ, ਤੁਹਾਡੀ ਨਹੀਂ ਮੰਨਦੇ। ਜਦੋਂ ਤੁਸੀਂ ਕਹੋਗੇ ਉਦੋਂ ਉਹਨਾਂ ਨੇ ਨਹੀਂ ਮੰਨਣਾ, ਮਤਲਬ ਉਹ ਆਪਣੀ ਪ੍ਰਧਾਨਗੀ ਰੱਖਣਾ ਚਾਹੁੰਦੇ ਆ ਤੁਹਾਡੇ ਤੇ। ਤੁਸੀਂ ਗੈਟ ਟੂਗੇਦਰ ਕਰਨਾ ਵਾ, ਕਰਦੇ ਰਹਿੰਦੇ ਹੋ ਵਾਰ-ਵਾਰ। ਇਹ ਉਦਾਹਰਨ ਦੇ ਰਿਹਾ ਕਿ ਇੱਕ ਬੰਦਾ ਕਹਿੰਦਾ ਯਾਰ ਫਲਾਣੀ ਜਗ੍ਹਾ 'ਤੇ ਮਿਲਣਾ ਆਪਾਂ, ਤੁਸੀਂ ਕਹੋਗੇ ਵੀ ਨਹੀਂ ਉਹ ਜਗ੍ਹਾ ਨਹੀਂ, ਇਸ ਵਾਰ ਮੇਰਾ ਦਿਲ ਕਰਦਾ ਵੀ ਮੈਂ ਇੱਥੇ ਮਿਲਣਾ। ਉਹ ਨਹੀਂ ਯਾਰ ਜਿੱਥੇ ਮੈਂ ਕਹਿਣਾ ਤੂੰ ਉੱਥੇ ਆ ਜਾ। ਹਰ ਵਾਰ ਇੱਦਾਂ ਹੀ ਕਰਦਾ। ਫਿਰ ਕੀ ਇਹ ਰਿਸ਼ਤਾ ਰਹਿ ਗਿਆ? ਭਾਵੇਂ ਦੋਸਤੀ ਹੈ, ਕੋਈ ਵੀ ਆਪਣਾ ਸਰਕਲ ਕਿਸੇ ਤਰ੍ਹਾਂ ਦੇ ਨਾਲ ਇਨਸਾਨ ਦੇ ਨਾਲ ਜੁੜਿਆ ਹੋਇਆ ਕਿਸੇ ਨਾਲ, ਉਹ ਸਵਾਦ ਤਾਂ ਤਾਂ ਵਾ ਨਾ ਜਦੋਂ ਦੋਨੋਂ ਪਾਸਿਆਂ ਦੀ ਰਜ਼ਾਮੰਦੀ ਦੇ ਨਾਲ ਕੋਈ ਕੰਮ ਹੋ ਰਿਹਾ ਹੋਵੇ। ਜਦੋਂ ਇੱਕ ਬੰਦਾ ਹੀ ਫੈਸਲੇ ਲਈ ਜਾਂਦਾ, ਤੁਹਾਡੀ ਉਹ ਸੁਣ ਹੀ ਨਹੀਂ ਰਿਹਾ, ਇਹਦਾ ਮਤਲਬ ਉਹ ਵੈਲਿਊ ਨਹੀਂ ਆ ਤੁਹਾਡੀ ਨਾ, ਤੁਹਾਡੀ ਕੋਈ ਕਦਰ ਨਹੀਂ ਆ। ਉਹ ਆਪਣੀ ਗੱਲ ਮਨਵਾਉਣਾ ਚਾਹੁੰਦਾ, ਉਹ ਆਪਣਾ ਉੱਲੂ ਸਿੱਧਾ ਕਰ ਰਿਹਾ, ਆਪਣਾ ਮਤਲਬ ਜਿਹੜਾ ਉਹ ਪੂਰਾ ਕਰ ਰਿਹਾ। ਤੁਹਾਨੂੰ ਹੱਕ ਆ ਜੀ, ਹਰ ਰਿਸ਼ਤੇ ਦੇ ਵਿੱਚ ਤੁਹਾਨੂੰ ਵੀ ਹੱਕ ਆ ਕਿ ਤੁਹਾਡੀ ਵੀ ਮੰਨੀ ਜਾਵੇ, ਕੋਈ ਤੁਹਾਡੀ ਚੁਆਇਸ ਵੀ ਉਹ ਸੁਣੇ। ਉਹ ਕਈ ਵਾਰ ਐਂ ਹੋ ਜਾਂਦਾ, ਆਪਾਂ ਯਾਰਾਂ ਦੋਸਤਾਂ 'ਚ ਬੈਠੇ ਹਾਂ, ਆਪਾਂ ਨੂੰ ਕੋਈ ਗੱਲ ਨਹੀਂ ਪਸੰਦ, ਚੀਜ਼ ਨਹੀਂ ਪਸੰਦ, ਅਤੇ ਅਸੀਂ ਉਹ ਉਹਦਾ ਦਿਲ ਰੱਖਣ ਦੇ ਲਈ ਕਰਦੇ ਹਾਂ, ਕੋਈ ਚੀਜ਼ ਖਾਣ ਲਈ ਉਹ ਮੰਗਾਈ ਆ, ਕਿਸੇ ਦਾ ਦਿਲ ਰੱਖਣ ਲਈ ਖਾਂਦੇ ਹਾਂ ਕਿ ਉਹਨੂੰ ਬੁਰਾ ਨਾ ਲੱਗੇ, ਅਤੇ ਅਗਲਾ ਵੀ ਸਾਹਮਣੇ ਐਂ ਕਰੇ ਨਾ, ਫਿਰ ਸਵਾਦ ਤਾਂ ਤਾਂ ਵਾ ਜੀ। ਸੋ ਇਹ ਗੱਲ ਦਾ ਵੀ ਤੁਸੀਂ ਖਿਆਲ ਜ਼ਰੂਰ ਰੱਖੋ। ਚੌਥਾ ਬੜਾ ਇੱਕ ਖਾਸ ਪੁਆਇੰਟ ਤੇ ਇੱਕ ਕੌੜਾ ਸੱਚ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਦਾ ਇਹ ਹੈਗਾ ਜੀ, ਕਿਸੇ ਹੋਰ ਕੋਲ ਕੋਲ ਜਾ ਕੇ ਤੁਹਾਡੀਆਂ ਬੁਰਾਈਆਂ ਕਰਨਗੇ। ਮੈਂ ਇੱਕ ਰੀਲ ਪਾਈ ਸੀ ਕਿ ਮਹਿਫਿਲ ਦੇ ਵਿੱਚ ਕਿਸੇ ਹੋਰ ਬਾਰੇ ਚੁਗਲੀਆਂ ਕਰਨ ਵਾਲੇ ਲੋਕ ਜਿਹੜੇ ਨੇ ਨਾ, ਜਦੋਂ ਤੁਸੀਂ ਉੱਥੋਂ ਉੱਠ ਕੇ ਚੱਲ ਜਾਓਗੇ ਉਸ ਮਹਿਫਿਲ ਚੋਂ, ਅਗਲਾ ਸ਼ਿਕਾਰ ਉਹ ਤੁਹਾਨੂੰ ਬਣਾ ਲੈਣਗੇ। ਮਤਲਬ ਉਸ ਤੋਂ ਬਾਅਦ ਉਹ ਤੁਹਾਡੀ ਗੱਲ ਸ਼ੁਰੂ ਕਰਨਗੇ ਵੀ ਆਹ ਇੱਦਾਂ ਵਾ, ਇੱਦਾਂ ਵਾ। ਜਿਹੜੇ ਤੁਹਾਡੇ ਬੈਠੇ ਤੇ ਉਹ ਗੱਲਾਂ ਦੀ ਤਾਰੀਫ ਕਰਦੇ ਹੋਣਗੇ, ਤੁਹਾਡੇ ਜਾਣ ਤੋਂ ਬਾਅਦ ਉਹ ਬੁਰਾਈਆਂ ਕਰਨ ਲੱਗ ਜਾਣਗੇ, ਉਹਦਾ ਉਹਦਾ ਮਜ਼ਾਕ ਵੀ ਉਡਾਉਣ ਲੱਗ ਜਾਣਗੇ। ਸੋ ਇਹੋ ਜਿਹੇ ਲੋਕਾਂ ਤੋਂ ਵੀ ਬਚਣ ਦੀ ਲੋੜ ਆ, ਪਰਖਣ ਦੀ ਲੋੜ ਆ ਇਹੋ ਜਿਹੇ ਲੋਕ ਕਿਹੜੇ ਨੇ ਤੁਹਾਡੀ ਜ਼ਿੰਦਗੀ 'ਚ, ਉਹਨਾਂ ਨੇ ਸ਼ਾਂਤੀ ਭੰਗ ਕੀਤੀ ਹੋਈ ਆ ਤੁਹਾਡੀ। ਕਹਿੰਦੇ ਤਾਂ ਉਹ ਤੁਹਾਡੇ ਦੋਸਤ ਨੇ, ਪਰ ਤੁਹਾਡੀਆਂ ਚੁਗਲੀਆਂ ਜਾ ਕੇ ਹਰ ਇੱਕ ਕੋਲ ਕਰ ਦਿੰਦੇ ਆ। ਤੁਸੀਂ ਕੋਈ ਗੱਲ ਦੱਸੀ, ਉਹ ਐ ਫੈਲ ਜਾਂਦੀ ਆ, ਵਾਇਰਲ ਹੋ ਜਾਂਦੀ ਆ ਬੜੀ ਜਲਦੀ। ਹੁਣ ਪਤਾ ਹੀ ਆ ਵੀ ਕੌਣ ਦੱਸਣ ਵਾਲਾ ਵਾ, ਫਿਰ ਉਹ ਕਾਹਦੀ ਦੋਸਤੀ ਆ ਜੋ ਆਪਸ ਦੇ ਵਿੱਚ ਪਰਦੇ ਨਹੀਂ ਰੱਖ ਸਕਦੀ, ਕੋਈ ਗੱਲਾਂ ਆਪਸ ਦੇ ਵਿੱਚ ਸੀਮਤ ਨਹੀਂ ਰੱਖ ਸਕਦੀ। ਇਹੋ ਜਿਹੇ ਲੋਕ ਤਾਂ ਮੈਨੂੰ ਨਹੀਂ ਲੱਗਦਾ ਕਿ ਬਿਲਕੁਲ ਤੁਹਾਨੂੰ ਜ਼ਿੰਦਗੀ 'ਚ ਰੱਖਣੇ ਚਾਹੀਦੇ ਆ। ਇਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਆਪਣੇ ਭੇਦ ਵੀ ਕਿਉਂ ਖੋਲ੍ਹਣੇ, ਆਪਣੀਆਂ ਜਿਹੜੀਆਂ ਗੱਲਾਂ ਨੇ ਪਰਸਨਲ ਉਹ ਵੀ ਕਿਉਂ ਕਰਨੀਆਂ ਨੇ, ਬਿਲਕੁਲ ਨਾ ਕਰੋ। ਜ਼ਿੰਦਗੀ ਚੰਗੀ ਰਹੂਗੀ ਅਤੇ ਕਾਫੀ ਹੱਦ ਤੱਕ ਛਾਂਟੀ ਕਰ ਲਓ, ਸੋਚ ਲਓ ਹੁਣ ਕਿਹੜੇ ਕਿਹੜੇ ਨੇ ਉਹ ਬੰਦੇ ਤੁਹਾਡੀ ਜ਼ਿੰਦਗੀ 'ਚ, ਉਹਨਾਂ ਨੂੰ ਜੇ ਛੱਡਿਆ ਨਹੀਂ ਜਾ ਸਕਦਾ, ਉਹਨਾਂ ਦੇ ਨਾਲ ਰਿਸ਼ਤਾ ਜਿਹੜਾ ਉਹ ਸੀਮਤ ਕਰ ਲਓ, ਹਿਸਾਬ ਦਾ ਰੱਖ ਲਓ, ਹੈਲੋ ਹਾਏ ਤੱਕ ਲਿਆਓ ਉਹਨਾਂ ਨੂੰ। ਧੰਨਵਾਦ ਜੀ। ਹੁਣ ਮੈਂ ਜਿਹੜੇ ਨਾਮ ਬੋਲਣੇ ਨੇ ਮੈਂ ਕੱਢ ਕੇ ਰੱਖੇ ਨਹੀਂ, ਥੋੜ੍ਹਾ ਜਿਹਾ ਵੀਡੀਓ ਚੱਲਦੀ ਦੇ ਵਿੱਚ ਹੀ ਖੋਲ੍ਹ ਲੈਂਦਾ, ਜ਼ਿਆਦਾ ਸਮਾਂ ਨਹੀਂ ਲੈਂਦਾ। ਪੇਜ ਤਾਂ ਮੇਰਾ ਖੁੱਲ੍ਹਾ ਹੀ ਹੋਇਆ ਜੀ। ਫੇਸਬੁੱਕ ਵਾਲੇ ਨਾਮ ਪਹਿਲਾਂ ਬੋਲ ਦਿੰਦੇ ਆ ਜੀ। ਇਸ ਵਾਰੀ ਵੀ ਕਹਾਣੀ ਪਾਈ ਸੀ ਸ਼ਨੀਵਾਰ ਨੂੰ, ਉਸ ਤੋਂ ਬਾਅਦ ਅੱਜ ਵੀਡੀਓ ਮੈਂ ਰਿਕਾਰਡ ਕਰ ਰਿਹਾ ਵਾਂ। ਅਤੇ ਸਭ ਤੋਂ ਪਹਿਲਾਂ ਜਿਹੜਾ ਨਾਮ ਆਇਆ ਸੀ ਕਿਰਨ ਸਿੱਧੂ ਜੀ ਦਾ, ਇਹ ਵੀ ਤਕਰੀਬਨ ਹਰ ਵੀਡੀਓ 'ਤੇ ਫੇਸਬੁੱਕ ਉੱਤੇ ਕਮੈਂਟ ਕਰ ਰਹੇ ਨੇ। ਮਿਹਰਬਾਨ ਸਿੰਘ ਜੀ ਅਤੇ ਸਤਪਾਲ ਸਿੰਘ, ਹਰਨਾਮ ਸਿੰਘ, ਇਹ ਨਾਮ ਨੇ ਜੀ ਫੇਸਬੁੱਕ 'ਤੇ ਜਿਹੜੇ ਆਏ ਨੇ ਪਿਛਲੀ ਵੀਡੀਓ 'ਚ। ਅਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਜੀ YouTube ਵਾਲੇ ਜਿਹੜੇ ਨਾਮ ਪਿਛਲੀ ਵੀਡੀਓ 'ਚ ਜਿਨ੍ਹਾਂ ਦੇ ਕਮੈਂਟ ਕੀਤੇ ਜਿਨ੍ਹਾਂ ਨੇ ਅਤੇ ਪਿਆਰ ਭੇਜਿਆ, ਉਹ ਇੱਦਾਂ ਨੇ ਜੀ। ਪਹਿਲਾ ਨਾਮ ਬਲਵਿੰਦਰ ਕੌਰ, ਸਵਰਨਜੀਤ ਸਿੰਘ ਸੀ ਕੇ ਐਸ ਅਤੇ ਪਰ ਪਰਮਿੰਦਰ ਸਿੰਘ, ਸੁਰਿੰਦਰ ਕੌਰ ਲੁਧਿਆਣਾ, ਇਹ ਹਰ ਵੀਡੀਓ 'ਤੇ ਇਹਨਾਂ ਦਾ ਕਮੈਂਟ ਆ ਰਿਹਾ, ਸਪੈਸ਼ਲ ਧੰਨਵਾਦ। ਬਲਵਿੰਦਰ ਸਿੰਘ, ਹਰਬੰਸ ਕਲਿਆਣ ਜੀ, ਹਰਿੰਦਰ ਕੌਰ, ਇਹ ਨੇ ਜੀ ਅੱਜ ਦੇ ਨਾਮ। ਤੁਸੀਂ ਸਾਥ ਬਣਾਈ ਰੱਖੋ, ਪਿਆਰ ਬਣਾਈ ਰੱਖੋ, ਬਹੁਤ ਚੰਗੀਆਂ ਚੰਗੀਆਂ ਵੀਡੀਓਜ਼ ਤੁਹਾਡੇ ਲਈ ਅੱਗੇ ਹੋਰ ਆਉਣ ਵਾਲੀਆਂ ਨੇ।